ਦੋਸਤੋ, ਕਿਵੇਂ ਸਾਰੇ? ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ? ਵਧੀਆ ਹੋਣੇ ਆ। ਅੱਜ ਠੰਡੀ ਮਿੱਠੀ ਰੁੱਤ, ਸਾਵਣ ਰੁੱਤ ਸੁਹਾਵਣੀ ਦਾ ਮਹੀਨਾ ਚੜ੍ਹਿਆ ਤੇ ਇਸ ਮਹੀਨੇ ਤੀਆਂ ਲੱਗਦੀਆਂ ਬਹੁਤ ਹੀ ਜ਼ਿਆਦਾ ਵਧੀਆ, ਮਤਲਬ ਇੱਕ ਤਿਉਹਾਰਾਂ ਦਾ ਜਿੱਦਾਂ ਇੱਕ ਫੈਸਟੀਵਲ ਜਿਹਾ ਹੁੰਦਾ ਹੈ, ਤੀਜ ਮਨਾਉਂਦੇ ਕੁੜੀਆਂ ਪਹਿਲੇ ਜ਼ਮਾਨੇ 'ਚ ਪੇਕੇ ਆਉਂਦੀਆਂ ਅਤੇ ਬਹੁਤ ਹੀ ਜ਼ਿਆਦਾ ਪੇਕੇ ਵੀ ਸੰਧਾਰਾ ਦੇ ਕੇ ਆਉਂਦੇ ਕੁੜੀਆਂ ਨੂੰ। ਹੁਣ ਤਾਂ ਕੋਈ ਇੱਦਾਂ ਦੇ ਰੀਤੀ ਰਿਵਾਜ਼ ਨਹੀਂ। ਨਵੀਂ ਵਹੁਟੀ ਜਿਹੜੀ ਹੁੰਦੀ ਸੀਗੀ, ਉਹ ਸਵਾ ਮਹੀਨਾ, ਮਤਲਬ ਪੂਰੇ ਸਾਵਣ ਦਾ ਮਹੀਨਾ ਜਿਹੜਾ ਆਪਣੇ ਪੇਕੇ ਲਗਾ ਕੇ ਆਉਂਦੀ ਸੀਗੀ, ਕਿਉਂਕਿ ਕਿਹਾ ਜਾਂਦਾ ਸੀਗਾ ਕਿ ਉਹਨੂੰ ਸੱਸ ਦੇ ਮੱਥੇ ਨਹੀਂ ਲੱਗਣਾ, ਹੈ ਨਾ। ਅਤੇ ਹੁਣ ਤਾਂ ਇੱਦਾਂ ਦਾ ਕੋਈ ਰੀਤੀ ਰਿਵਾਜ਼ ਨਹੀਂ ਹੈ ਵੀ ਮਤਲਬ ਸਾਰੇ ਕੋਈ ਜੋਬ 'ਤੇ ਹੈ, ਕੋਈ ਕਿਤੇ ਰਹਿੰਦਾ, ਕੋਈ ਕਿਤੇ ਰਹਿੰਦਾ, ਕਿ ਦੋ ਜਾਣ ਜਾਂਦਾ ਅਤੇ ਕੋਈ ਮੰਨਦਾ ਨਹੀਂ ਹੈ, ਹੈ ਨਾ। ਲੋਕ ਮਾਡਰਨ ਜ਼ਿਆਦਾ ਹੋ ਗਏ, ਟਰਡੀਸ਼ਨ ਜਿਹੜੀ ਸਾਡੀ ਇੰਡੀਆ ਦੀ ਆ, ਉਹਨਾਂ ਨੂੰ ਭੁੱਲਦੇ ਹੀ ਜਾ ਰਹੇ ਆ। ਸਾਡਾ ਵਿਰਸਾ ਕਿਤੇ ਗੁਆਚਦਾ ਹੀ ਜਾ ਰਿਹਾ। ਜਿਹੜਾ ਸਾਵਣ ਮਹੀਨਾ ਚੜ੍ਹਦਾ ਸੀਗਾ ਅਤੇ ਚੜ੍ਹਦੇ ਸਾਵਣ ਹੀ ਜਿਹੜੇ ਪੇਕੇ ਹੁੰਦੇ ਸੀਗੇ, ਆਪਣੀ ਧੀਆਂ ਨੂੰ ਸੰਧਾਰਾ ਦੇਣ ਜਾਂਦੇ, ਹੈ ਨਾ। ਕਿੰਨੀਆਂ ਕਿੰਨੀਆਂ ਚੀਜ਼ਾਂ ਜਿਹੜੀਆਂ ਉਹ ਮਾਂ ਬਾਪ ਦੇ ਵੱਲੋਂ ਆਪਣੀਆਂ ਬੇਟੀਆਂ ਨੂੰ ਦਿੱਤੀਆਂ ਜਾਂਦੀਆਂ, ਜਾਣੀ ਬੇਟੀਆਂ ਦਾ ਮਾਣ ਸਤਿਕਾਰ ਸੀ। ਅਤੇ ਬੇਟੀਆਂ ਦੀ ਸ਼ਾਦੀ ਹੁੰਦੀ ਸੀ, ਨੂੰਹਾਂ ਜਦ ਜਾਂਦੀਆਂ ਸੀ ਪੇਕੇ ਮਤਲਬ ਆਉਂਦੇ, ਅਤੇ ਉਹ ਬੇਟੀਆਂ ਹੀ ਫਿਰ ਆਪਣੇ ਮਤਲਬ ਪਿੰਡ ਜਾਂ ਸ਼ਹਿਰ ਜਿੱਥੇ ਵੀ ਜਾਂਦੀਆਂ, ਜਾ ਕੇ ਰਹਿੰਦੀਆਂ, ਆਪਣੇ ਘਰਦਿਆਂ ਨਾਲ ਸੋਹਣਾ ਟਾਈਮ ਸਪੈਂਡ ਕਰਦੀਆਂ। ਹੁਣ ਤਾਂ ਇੱਦਾਂ ਦਾ ਕੁਛ ਰਹਿ ਹੀ ਨਹੀਂ ਗਿਆ। ਘਰ ਦੇ ਵੀ ਕਹਿੰਦੇ ਨਾ ਭਾਈ ਕੋਈ ਮੁੰਡਾ ਛੱਡ ਛੁੱਡ ਨਾ ਦੇਵੇ, ਹੈ ਨਾ। ਘਰ ਦੇ ਵੀ ਡਰਦੇ ਆ, ਉਹ ਕਹਿੰਦੇ ਕਿੱਥੇ ਪੂਰਾ ਮਹੀਨਾ ਇੱਥੇ ਕੁੜੀ ਬਿਠਾਉਣੀ, ਅਤੇ ਉਹਦੇ ਨਾਲ ਚੰਗਾ ਨਹੀਂ ਹੈ ਕਿ ਉਹ ਆਪ ਹੀ ਕੋਸ਼ਿਸ਼ ਕਰਦੇ ਆ ਕਿ ਵੀ ਇੱਦਾਂ ਬਸ ਖਤਮ ਕਰੋ। ਕੋਈ ਘਰ ਹੋਊਗਾ ਜਿਨ੍ਹਾਂ ਨੇ ਪੂਰਾ ਰੀਤੀ ਰਿਵਾਜ਼ ਮਨਾਇਆ ਹੋਣਾ, ਅਦਰਵਾਈਜ਼ ਤਾਂ ਸਾਰੇ ਹੀ ਇੱਦਾਂ ਦੋ ਚਾਰ ਦਿਨ ਜਾਂਦੇ ਆ ਅਤੇ ਫਿਰ ਵਾਪਸ ਹੀ ਲੈ ਆਉਂਦੇ ਆ। ਅਤੇ ਮਤਲਬ ਕਿ ਸਾਡੀ ਜਿਹੜੀ ਸੱਭਿਅਤਾ ਹੈ ਨਾ, ਉਹ ਇੱਕ ਤਰ੍ਹਾਂ ਨਾਲ ਅਲੋਪ ਹੁੰਦੀ ਜਾ ਰਹੀ ਹੈ, ਹੈ ਨਾ। ਸਾਡੀ ਜਿਹੜੀ ਸੱਭਿਅਤਾ ਆ, ਉਹ ਅਲੋਪ ਹੁੰਦੀ ਜਾ ਰਹੀ ਹੈ। ਕਿਤੇ ਸੱਭਿਅਤਾ ਦੂਰ ਦੂਰ ਨੇੜੇ ਤੱਕ ਕਿਤੇ ਸਾਨੂੰ ਲੱਭਦੀ ਨਹੀਂ ਹੈ। ਇੱਦਾਂ ਹੁੰਦਾ ਨਾ ਕਿ ਪਹਿਲੇ ਜ਼ਮਾਨੇ ਦੇ ਵਿੱਚ ਲੋਕ ਕੀ ਕਰਦੇ ਸੀਗੇ ਵੀ ਚਲੋ ਤਿਉਹਾਰ ਮਨਾਉਂਦੇ, ਪੇੜ ਹੁੰਦੇ, ਜਿੱਦਾਂ ਬਹੁਤ ਜ਼ਿਆਦਾ ਦਰੱਖਤ ਲੱਗੇ ਪੰਜਾਬਾਂ ਪੰਜਾਬ ਦੇ ਵਿੱਚ, ਹੈ ਨਾ। ਕਈ ਵਾਰੀ ਕਈ ਪਿੰਡਾਂ ਦੇ ਵਿੱਚ ਸਕੂਲ ਹੁੰਦੇ ਨਾ, ਸਕੂਲਾਂ ਦੇ ਵਿੱਚ ਤੀਜ ਲੱਗਦੀ ਅਤੇ ਜਿੱਦਾਂ ਸ਼ਾਮ ਨੂੰ ਸਰਕਾਰੀ ਸਕੂਲ ਖਾਲੀ ਹੋ ਜਾਂਦੇ ਆ, ਹੈ ਨਾ। ਅਤੇ ਵੈਸੇ ਤਾਂ ਦੂਸਰੇ ਵੀ ਪ੍ਰਾਈਵੇਟ ਸਕੂਲ ਵੀ ਹੁੰਦੇ, ਸ਼ਾਮੀ ਖਾਲੀ ਹੁੰਦੇ, ਕਿਤੇ ਨਾ ਕਿਤੇ ਨਾ ਲੋਕ ਰਿਕੁਐਸਟ ਕਰਕੇ ਤੀਜ ਦਾ ਤਿਉਹਾਰ ਮਨਾਉਂਦੇ, ਹੈ ਨਾ। ਹੁਣ ਤਾਂ ਉਹ ਸੱਭਿਅਤਾ ਹੀ ਅਲੋਪ ਹੋ ਗਈ ਹੈ। ਬੱਚੇ ਤਾਂ ਸ਼ਾਮ ਨੂੰ ਟਿਊਸ਼ਨ ਜਾਂਦੇ ਆ, ਹੈ ਨਾ। ਤੁਸੀਂ ਆਪ ਸਿਆਣੇ ਆ, ਜੇ ਕੋਈ ਵਿਹਲਾ ਹੀ ਹੁੰਦਾ, ਉਹਦੀ ਮੰਮੀ ਕਹਿੰਦੀ ਤੂੰ ਇੱਦਾਂ ਕਰ, ਪਾਰਲਰ ਦਾ ਕੰਮ ਸਿੱਖ ਲੈ ਜਾਂ ਫਿਰ ਕੀ ਕਰ ਲਾ ਬਈ ਆਪਣਾ ਕੰਪਿਊਟਰ ਸਿੱਖ ਲਾ, ਕੋਈ ਨਾ ਕੋਈ ਕੰਮ ਸਿੱਖਣ 'ਤੇ ਲਾਇਆ, ਹੈ ਨਾ। ਮਾਵਾਂ ਵੀ ਕੀ ਕਰਨ, ਮਜਬੂਰ ਨੇ, ਕਿਉਂਕਿ ਰੋਜੀ ਰੋਟੀ ਕਮਾਉਣੀ ਜਿਹੜੀ ਬਹੁਤ ਔਖੀ ਹੋ ਗਈ ਆ ਇਸ ਜ਼ਮਾਨੇ ਦੇ ਵਿੱਚ, ਅਤੇ ਤਿਉਹਾਰ ਮਨਾਉਣੇ ਤਾਂ ਦੂਰ ਦੀ ਗੱਲ ਹੋ ਗਈ ਆ, ਹੈ ਨਾ। ਅਤੇ ਹੁਣ ਤਾਂ ਬਸ ਤੀਜ ਦਾ ਤਿਉਹਾਰ ਇਹ ਰਹਿ ਗਿਆ ਕਿ ਤੀਜ ਜਿਹੜੀ ਨੌਰਥ ਇੰਡੀਆ ਦੇ ਵਿੱਚ ਬਹੁਤ ਹੀ ਮਨਾਈ ਜਾਂਦੀ, ਕਿਤੇ ਪੀਂਘਾਂ ਪਾਈਆਂ ਜਾਂਦੀਆਂ ਸੀ, ਕਿਤੇ ਖੀਰ ਪੂੜੇ ਬਣਾਏ ਜਾਂਦੇ ਸੀ, ਗੁਲਗੁਲੇ ਬਣਾਏ ਜਾਂਦੇ ਸੀਗੇ, ਜਿਹੜਾ ਪੰਜਾਬ ਦੇ ਮਤਲਬ ਕਿ ਆਮ ਤੌਰ 'ਤੇ ਹੀ ਪੰਜਾਬੀ ਘਰਾਂ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਖਾਧੀਆਂ ਜਾਂਦੀਆਂ ਅਤੇ ਉਹ ਹੁਣ ਰਹਿ ਨਹੀਂ ਗਿਆ ਰੀਤੀ ਰਿਵਾਜ਼। ਅਤੇ ਪੈ ਹੁਣ ਕੀ ਹੈ ਵੀ ਮਤਲਬ ਜੇ ਕੋਈ ਖੀਰ ਪੂੜੇ ਵੀ ਕਿਸੇ ਨੇ ਖਾਣੇ ਆ ਨਾ, ਉਹ ਪੈਕਡ, ਉਹ ਕਹਿੰਦਾ ਜਮੈਟੋ ਕਰ ਲਓ, ਉੱਥੋਂ ਮੰਗਵਾ ਲਓ, ਮੈਂ ਕਿੱਥੇ ਜੱਬ ਕਰੂੰਗਾ। ਇਹ ਹਾਲ ਹੋ ਗਿਆ ਜੀ। ਅਤੇ ਹੁਣ ਤਾਂ ਪਿੰਡਾਂ ਵਾਲੇ ਲੋਕ ਵੀ ਇੱਦਾਂ, ਉਹ ਕਹਿੰਦੇ ਸ਼ਹਿਰ ਜਿਹੜੇ ਆ ਨਾ ਹਲਵਾਈ ਬਣਾਉਂਦੇ ਆ, ਉੱਥੋਂ ਲੈ ਆਉਣੇ ਆ, ਕੌਣ ਬਣਾਉਂਦਾ ਫਿਰੂਗਾ, ਕਿਸੇ ਕੋਲ ਇੰਨਾ ਟਾਈਮ ਨਹੀਂ। ਪਹਿਲੀ ਗੱਲ ਬਾਹਰ ਵਿਦੇਸ਼ਾਂ 'ਚ ਚਲੇ ਗਏ, ਉੱਥੇ ਤਾਂ ਫਿਰ ਮੈਂ ਦੇਖਿਆ ਸੀ ਕਈ ਕੰਟਰੀਆਂ 'ਚ ਜਿੱਥੇ ਜ਼ਿਆਦਾ ਇੰਡੀਅਨ ਰਹਿੰਦੇ ਆ, ਉੱਥੇ ਤੀਜ ਦਾ ਤਿਉਹਾਰ ਮਨਾਉਂਦੇ ਆ, ਅੱਜ ਵੀ ਲੋਕ ਨੱਚਦੇ ਗਾਉਂਦੇ ਆ। ਅਤੇ ਅਤੇ ਉਹ ਪਤਾ ਕੀ ਗੱਲ ਆ, ਹੁਣ ਜਿਹੜੇ ਵਿਦੇਸ਼ਾਂ 'ਚ ਬੈਠੇ ਉਹ ਤਾਂ ਚਲੋ ਮਨਾ ਲੈਂਦੇ ਆ ਕਿਤੇ ਨਾ ਕਿਤੇ ਪਾਰਕਾਂ 'ਚ ਜਾ ਕੇ ਤੀਆਂ ਦਾ ਤਿਉਹਾਰ, ਕੁੜੀਆਂ ਨੱਚ ਲਗਾ ਲੈਂਦੀਆਂ, ਸਾਰੇ ਉੱਥੇ ਵੀ ਕੰਮਾਂ 'ਤੇ ਗਏ ਹੁੰਦੇ ਆ। ਪਰ ਜਿਹੜੇ ਇੰਡੀਆ ਦੇ ਇੱਥੇ ਵੀ ਇੱਦਾਂ ਹੀ ਹੋਣ ਲੱਗ ਗਿਆ ਜੀ। ਹੁਣ ਸਕੂਲ ਦੇ ਵਿੱਚ ਮਨਾ ਲਈ, ਬੱਚੇ ਸਕੂਲ ਦੇ ਵਿੱਚ ਨੱਚ ਗਾ ਲਏ ਬਸ ਇੱਕ ਅੱਧਾ ਦਿਨ, ਅਤੇ ਜਾਂ ਫਿਰ ਜਿਹੜੇ ਟੀਚਰ ਆ ਜਾਂ ਕੋਈ ਵੀ ਆ, ਕਾਲਜ ਦੀਆਂ ਕੁੜੀਆਂ ਉੱਥੇ ਕਾਲਜ ਦੇ ਵਿੱਚ ਮਨਾ ਲਿਆ ਇੱਕ ਦਿਨ ਤੀਜ ਦਾ ਤਿਉਹਾਰ। ਹਰ ਇੱਕ ਜਗ੍ਹਾ 'ਤੇ ਪਾਰਕਾਂ 'ਚ ਕਿਤੇ ਨਾ ਕਿਤੇ ਔਰਗਨਾਈਜ਼ ਕੀਤਾ ਜਾਂਦਾ ਤਾਂ ਕਿ ਜਿਹੜੀ ਸਾਡੀ ਸੱਭਿਅਤਾ ਉਹਨੂੰ ਜਿੰਦਾ ਰੱਖਿਆ ਜਾਵੇ, ਥੋੜ੍ਹਾ ਬਹੁਤ ਸਾਡੇ ਬੱਚਿਆਂ ਨੂੰ ਇਹ ਪਤਾ ਲੱਗੇ ਕਿ ਇਹੀ ਸਾਡਾ ਸੱਭਿਆਚਾਰ ਹੈ। ਬੋਲੀਆਂ ਪਾਉਣਾ, ਅੱਜ ਦੇਖੋ ਜਿਹੜਾ ਇੱਦਾਂ ਆ ਗਿਆ ਕਿ ਡੀ ਜੇ 'ਤੇ ਗਾਣੇ ਲਾ ਕੇ ਨੱਚ ਲਏ, ਇੱਕ ਢੋਲਕੀ ਦੀ ਥਾਪ, ਚਿਮਟਾ ਵਜਾਉਣਾ ਜਾਂ ਚਮਚਾ ਵਜਾਉਣਾ ਢੋਲਕੀ ਦੇ ਉੱਤੇ, ਉਹ ਤਾਂ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਦਾ ਹੈ ਨਾ। ਅਤੇ ਫਿਰ ਮਤਲਬ ਕਿ ਇੱਦਾਂ ਕੁੜੀਆਂ ਜਿਹੜੀਆਂ ਬੋਲੀ ਪਾ ਕੇ, ਉਹ ਤਾੜੀ ਇੰਨੀ ਹੁੰਦੀ ਸੀਗੀ ਕਿ ਲੈ ਬੰਨ੍ਹ ਦਿੰਦੀਆਂ ਸੀਗੀਆਂ ਅਤੇ ਆਪਣੇ ਆਪ ਹੀ ਉਹਦੇ ਕਿਸੇ ਮਿਊਜਿਕ ਦੀ ਲੋੜ ਨਹੀਂ ਹੁੰਦੀ ਸੀਗੀ ਅਤੇ ਉਹ ਨੱਚਦੀਆਂ ਅਤੇ ਗਾਉਂਦੀਆਂ ਸੀਗੀਆਂ। ਅੱਜ ਉਹ ਰਹਿ ਨਹੀਂ ਗਿਆ। ਅੱਜ ਜਿਹੜਾ ਸਾਡਾ ਸੱਭਿਆਚਾਰ ਹੈ ਨਾ, ਉਹ ਕਿਸੇ ਵਿਰਸਾ ਜਿਹੜਾ ਉਹ ਅਲੋਪ ਹੁੰਦਾ ਜਾਂਦਾ ਇੱਦਾਂ ਦੇ। ਉਹਨਾਂ ਨੇ ਜੇ ਤੀਜ ਮਨਾਉਣੀ ਵੀ ਆ, ਗਾਣੇ ਲਾ ਲੈਣੇ, ਗਾਣੇ ਲਾ ਕੇ ਕੋਈ ਬੋਲੀਆਂ ਲਾ ਕੇ ਇੱਦਾਂ ਨੱਚਣਾ। ਜਿਹੜੀ ਆਮ ਕੋਈ ਬੋਲੀ ਪਾਉਂਦੀ ਕੁੜੀ ਅਤੇ ਆਪਣੇ ਵਿਚਾਰ, ਆਪਣੇ ਦਿਲ ਦੇ ਭਾਵ ਪੇਸ਼ ਕਰਦੀ ਸੀਗੀ ਅਤੇ ਉਹ ਨੱਚਦੀਆਂ ਸੀਗੀਆਂ ਹੈ ਨਾ, ਤਾੜੀ ਚੱਕਦੀਆਂ। ਫਿਰ ਬਸ ਮੈਨੂੰ ਇੱਕੋ ਹੀ ਬੰਦਾ ਨਜ਼ਰ ਆਉਂਦਾ ਆ ਪੰਜਾਬ ਦੇ ਵਿੱਚ, ਪਾਲ ਸਿੰਘ ਸਮਾਓ, ਹੈ ਨਾ। ਉਹਦੇ ਉੱਤੇ ਮਾਨਸਾ ਦੇ ਵਿੱਚ ਹੈਗਾ, ਉੱਥੇ ਤੀਜ ਲੱਗਦੀ ਹੈ, ਇੱਕ ਇੱਕਾ ਦੁੱਕਾ ਬੰਦੇ ਹੋਣਗੇ ਜਿਹੜੇ ਉੱਥੇ ਜਾ ਕੇ ਇੱਦਾਂ ਸੱਭਿਆਚਾਰ ਨੂੰ ਸੰਭਾਲਦੇ ਹੋਣਗੇ। ਬਾਕੀ ਸਾਰਿਆਂ ਨੂੰ ਵੀ ਚਾਹੀਦਾ ਨਾ ਕਿ ਥੋੜ੍ਹਾ ਬਹੁਤ ਜਿਹੜਾ ਹੈ ਉਹ ਇੱਦਾਂ ਕੋਸ਼ਿਸ਼ ਕਰਨ ਕਿ ਸਾਡਾ ਜਿਹੜਾ ਵਿਰਸਾ ਹੈ ਉਹਨੂੰ ਅਸੀਂ ਸੰਭਾਲ ਕੇ ਰੱਖੀਏ ਅਤੇ ਅਸੀਂ ਇਸ ਤਿਉਹਾਰ ਨੂੰ ਮਨਾਈਏ।